ਆ ਸੀਟ ਪਰ ਪਿੱਛੇ ਪੁਰਾਣੀ ਤੇ ਕਿੰਨੀ
ਨਹੀਂ ਪੁਰਾਣੇ ਇੱਥੇ ਇਹਨੇ ਕਿਹੜਾ ਪੌੜੀ ਰੱਖਣੀ ਆ?
ਨਹੀਂ ਓਏ, ਉਹ ਪਰਾਂ ਫੋਲਡਰ ਨਹੀਂ ਹੁੰਦੀ।
ਨਹੀਂ ਰਹਿਣ ਦੇ।
ਇੱਧਰ ਲੈ, ਇੱਧਰ ਇੱਧਰ।
ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਆਪਣੇ ਨਵੇਂ ਬਲੌਗ 'ਚ। ਤੇ ਆਪਾਂ ਜੀ ਅੱਜ ਨਾਭੇ ਤੇ ਫਿਰ ਦੁਬਾਰਾ ਗਏ ਸੀ, ਉੱਥੋਂ ਵਾਪਸੀ ਆਏ ਤੇ ਤੁਹਾਨੂੰ ਦਿਖਾਉਂਦੇ ਜੀ ਆਪਾਂ ਵਗੈਰਾ ਉਤਾਰ ਰਿਹਾ ਬੰਦੇ। ਇੱਕ ਤਾਂ ਆਪਾਂ ਲਿਆ ਜੀ ਪੌੜੀ ਅੰਦਰ ਜਾ ਰਹੀ ਹੈ, ਫਿਰ ਕੇ ਜਾਣਾ ਕਿ ਰੇਡ ਰੂਡ ਜਾਣ ਤੋਂ।
ਲੈ ਬਾਬਾ ਮੈਨੂੰ ਵੀ ਫੜਾ।
ਇੱਧਰ ਆ, ਪਾਸੇ ਹੋ ਜਾ, ਇੱਧਰ ਆ।
ਪਹਿਲਾਂ ਗੱਡੀ ਆ ਕਰ ਲਵਾਂ, ਰਿਮ ਲਾਣਾ ਮੈਂ ਰਿਮ ਲਾਓ।
ਕਰੀ ਮਾੜਾ ਛਿੰਦਰ ਪਰ ਆ ਲੈ ਥੋੜੀ ਕਰੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਬੱਬੂ ਬਾਈ ਜੀ ਦੇ ਆਹ ਦੇਖੋ ਜੀ, ਇੱਕ ਆਪਾਂ ਲੈਂਦੀ ਸੀਪ, ਸੀਪ ਪੂਰੀ ਪੂਰੀ ਹੈਵੀ ਹੈ। ਲਿਆਂਦਾ ਤਾਂ ਹੋਰ ਤੁਹਾਨੂੰ ਸਮਾਨ ਦਿਖਾਵਾਂ ਕੀ ਕੁਝ ਲੈ ਕੇ ਆਏ।
ਸੀਪ ਫੜੀ ਸੀਪ।
ਸੀਪ ਯਾਨੀ ਕਿ ਪੂਰੀ ਹੈਵੀ ਚ ਤੇ ਰੇਟ ਵੀ ਬਿਲਕੁਲ ਜਾਇਜ਼ ਲੱਗਾ। ਇਹ ਆਪਾਂ ਰੇਟ ਨਹੀਂ ਤੁਹਾਨੂੰ ਦੱਸ ਸਕਦੇ ਫੋਨ ਦੇ ਵਿੱਚ, ਕਿਉਂਕਿ ਇਹਦੇ ਵਿੱਚ ਫੋਨ ਰੇਟ ਦੱਸਣਾ ਚਾਹੀਦਾ, ਕਿਉਂਕਿ ਬਹੁਤ ਬੰਦਿਆਂ ਤੇ ਅਸਰ ਵਗੈਰਾ ਪੈਂਦਾ। ਤੇ ਬਸ
ਉਹ ਥੱਲੇ ਰੱਖ।
ਇੱਧਰ ਜੀ ਆਪਣਾ ਸਮਾਨ ਆ ਰਿਹਾ, ਪੱਲੇ ਵਗੈਰਾ ਆਵੇ। ਹੁਣ ਕਿੱਡੀ ਪੈ ਵੀ ਲੱਗਣ ਲੱਗ ਗਈ, ਵੇਖ ਤਾਂ ਥੱਲੇ ਲੱਥੀ ਇਹਦਾ
ਟਾਂਕੇ ਹੋਰ ਲਾਣੇ ਪੈਣੇ ਨੇ ਇੱਥੇ।
ਕਿਤੇ ਉਹ ਲਾ ਲਾਂਗੇ।
ਵੱਡੇ ਨੇ।
ਤੇ ਬਾਕੀ ਆਪਾਂ ਕੱਲ੍ਹ ਦੇ ਤੁਰੇ ਹੋਏ, ਕੱਲ੍ਹ ਤਕਰੀਬਨ ਸ਼ਾਮ ਦੇ ਤੁਰੇ, ਰਾਤ ਦੇ ਤੇ ਰਸਤੇ 'ਚ ਆਪਣੇ ਜਿਪਸੀ ਨੂੰ ਥੋੜ੍ਹਾ ਜਿਹਾ ਫਾਲਟ ਵਗੈਰਾ ਪੈ ਗਿਆ ਸੀ। ਉਹ ਤੁਹਾਨੂੰ ਦਿਖਾਉਂਦੇ ਆ ਜੀ ਕਿਹਦੇ ਚੀਜ਼ 'ਚ ਫਰਕ ਪੈ ਗਿਆ ਸੀ। ਉਹਦੇ ਕਰਕੇ ਆਪਾਂ ਨੂੰ ਰਾਤ ਰਸਤੇ 'ਚ ਹੀ ਪੈ ਗਈ ਆ, ਜਿਵੇਂ ਕਿ ਜਗਰਾਵਾਂ ਕੋਲ ਹੀ ਰਾਤ ਆਪਾਂ ਨੂੰ ਪੈ ਗਈ ਆ, ਉੱਥੇ ਰਾਤ ਰੁਕੇ ਫਿਰ। ਇਹ ਤੇਰੀ ਹੈ, ਚਾਬਾ ਦੇ ਦੇ।
ਆ ਸਪੈਕਾਂ ਆ ਵੇਖ
ਗੁੱਲਾ
ਆ ਅਠਾਰਾਂ ਸੌ ਵੀ ਆ ਵਿਸ਼ਾਲ ਦੀ ਜੀ, ਵੇਖੋ ਅਠਾਰਾਂ ਸੌ ਦੀ।
ਕਿੰਨੇ ਦੇ ਆਈ ਇਹ? ਇਹ ਜੀ ਅਠਾਰਾਂ ਸੌ ਦੇ ਟੌਪ ਦਾ ਮਾਰਕਾ, ਵਧੀਆ ਚੰਗੀ ਕੰਡੀਸ਼ਨ 'ਚ ਹੈ ਵੀ, ਯਾਨੀ ਕਿ ਕੰਡੀਸ਼ਨ ਵਗੈਰਾ ਕੀ ਕਹਿੰਦੇ, ਚੰਗੀ ਕੰਪਨੀ ਦੀ ਹੈ। ਇਹ ਨਹੀਂ ਕਿ ਛੇਤੀ ਕਿਹੜੀ ਮਾਰਕਾ ਦੇਖੀ ਕਿਹੜਾ ਲੱਗਾ ਉੱਪਰ ਸਟੈਂਪ, ਉਹ ਦੂਸਰੀ ਸਾਈਡ ਹੋਊਗੀ, ਦੂਸਰੀ ਸਾਈਡ ਇੱਧਰ ਇੱਧਰ ਇੱਧਰ
ਸਟੈਂਪ ਸਟੂੰਪ ਕੋਈ ਨਹੀਂ ਉਹਨਾਂ ਦੇ, ਆਪ ਹੀ ਤਿਆਰ ਕੀਤੀ ਏ।
ਵੇਖੀ ਕਿ ਥੱਲੇ ਸਵੇਗਾ ਸਵੇਕਾ ਦੋ ਕੁ ਡਿੱਗੇ ਪਏ ਨੇ।
ਇਹ ਬਾਅਦ ਚ ਰੱਖਣੀ ਸੀ।
ਆ ਤੇਰੀਆਂ ਨੇ ਇਹ ਉੱਧਰ ਲਈ ਚਲੋ, ਕੀ ਹੈ।
ਚੱਲ ਵੇਖ ਲੈ ਕਿਵੇਂ ਫੁੱਲ ਹੀ ਲਾ ਕੇ ਵੇਖੀ।
ਕਿੰਨੀਆਂ ਨੇ ਸਪੇਕਾਂ ਫੜਾ?
ਚਾਲੀ।
ਇਹ ਲਈ ਜਾਵੇ ਫਿਰ ਇਹਦੇ ਅੰਦਰ ਹੋਰ
ਹੋਰ ਕਰਨੇ ਆ ਫਿਰ ਕਿ ਹਾਲ ਦੇਖਣਾ। ਇਧਰ ਆ ਰਿਮ ਲਵਾਵੀਂ, ਉਹ ਕਰਨੇ ਫਿਰ ਆ ਰਿਮ ਲਵਾ ਤੂੰ।
ਇਹ ਰਿਮ ਤੇਰਾ ਭਾਰਾ ਬੜਾ ਹੀ ਬੰਮਿਆ, ਹੱਥ ਪਾ ਥੱਲੇ ਉਹਨੂੰ ਮਾਰ ਲੋ ਝੀਟਾ ਇਹ ਉਹਨੂੰ ਹੁਣ ਝੀਟਾ ਵੀ ਵੱਜੀਆਂ ਇੰਨਾ ਕੁਝ ਰੱਖੀ।
ਇਹਦੇ ਉੱਤੇ ਰੱਖ ਲੋ ਖਾਣਾ ਇੱਧਰ ਸੌਖਾ।
ਨਹੀਂ, ਪਿੱਛਾ ਨੂੰ ਚੱਲ ਲੈ ਜਾਓ।
ਰਿਮ ਦੋ, ਰਿਮ ਦਾ ਇੱਕ ਲਿਆ ਉੱਥੇ ਦੋ ਕਿਵੇਂ ਹੋ ਗਿਆ?
ਯਾਰ ਰਿਮ ਚੈੱਕ ਕਰੋ ਕਰਤਾਰ ਦਾ।
ਆਪਾਂ ਐ ਕਿ ਦੋ ਰਿਮ ਦੋ ਤਰ੍ਹਾਂ ਦੇ ਅਲੱਗ-ਅਲੱਗ ਲੈ ਕੇ ਆਏ, ਜਿਵੇਂ ਕਿ ਇੱਕ ਲਿਆਂਦਾ ਅੱਜ ਦੇ ਮੋਰੇ ਬਣੇ ਹੁੰਦੇ ਆ, ਇੱਕ ਲਿਆ ਜੀ ਦੂਸਰਾ। ਰੇਟ ਥੋੜਾ ਜਿਹਾ ਫਰਕ ਹੈ, ਦੋ ਸੌ ਦਾ ਫਰਕ ਹੈਗਾ ਇਹਦੇ ਜਿਹਦੇ। ਇਹ ਤੁਸੀਂ ਤੁਹਾਨੂੰ ਦੱਸਾਂਗੇ ਚਲਾਈ ਵੀ ਕਿਹੜੀ ਚੰਗੀ, ਕਿਹੜੇ ਰਿਮ ਦੀ ਵਧੀਆ।
ਚੜਾ ਦੇ ਦਿੱਤੇ।
ਆਪਣੇ ਦੋ ਕੁ ਮੈਨੂੰ ਦੇ ਦੀ ਵਿੱਚੋਂ।
ਇਹ ਤਾਂ ਸਪੈਸ਼ਲ ਹੀ ਨੇ।
ਕਿ ਸਪੈਸ਼ਲ ਨਾ ਕਰੋ, ਮੈਂ ਕਰਲਾਈ ਤਾਂ ਗਿਆ ਉੱਥੇ।
ਕੋਈ ਨਹੀਂ ਕਿੱਥੇ।
ਕਿ ਮੈਨੂੰ ਪੜੇ ਲੈ ਦੇ, ਪੜੇ ਲੈ ਦੇ। ਦੋ ਤਾਂ ਦੇ ਦੇ, ਇੱਕ ਦਿੱਤੀ ਆ।
ਬੈੱਡ ਦੇ ਦੇ ਮਸ਼ੀਨ ਦੇ ਸਪੈਸ਼ਲ ਨੇ।
ਸਪੈਸ਼ਲ ਮੈਂ ਲੈਣੇ ਨੇ। ਉਹ ਇੱਕ ਤਾਂ ਦਿੱਤੀ ਜਾ, ਚੌੜਾ ਇੱਕ ਦੇ ਦੇ। ਉੱਥੇ ਦਾ ਨਹੀਂ ਮੇਰੇ ਕੋਲ ਲੈ ਲੈ ਵੀ ਜੋ ਮਰਜੀ। ਇੱਕ ਲਿਆਂਦਾ ਜੀ ਆਪਾਂ ਇਸ ਤਰ੍ਹਾਂ ਦਾ, ਇੱਕ ਲਿਆ ਜੀ ਆਰ ਐਮ ਇਸ ਤਰ੍ਹਾਂ ਦਾ, ਜਿਹੜਾ ਨਵੇਂ ਮਾਡਲ ਚ ਹੁਣ ਅੱਜ ਅੱਜ ਕੱਲ੍ਹ ਚੱਲ ਰਿਹਾ ਟ੍ਰੈਂਡ ਹੈ, ਇਹ ਲੈ ਕੇ ਆਏ। ਹਾਂ, ਆ ਦੇਖੋ ਜੀ, ਆਹ ਥੋੜ੍ਹਾ ਜਿਹਾ ਹੌਲਾ ਹੈ ਜਿਹੜਾ ਨਵੇਂ ਮਾਡਲ ਚ ਆ ਰਿਹਾ, ਜਿਹੜਾ ਪੁਰਾਣੇ 'ਚ ਉਹ ਭਾਰਾ ਹੈ। ਤੇ ਇਹਦੀ ਚਲਾਈ ਆਪਾਂ ਤੁਹਾਨੂੰ ਦੱਸਾਂਗੇ। ਹੌਲੇ ਦਾ ਨਹੀਂ ਹੁੰਦਾ ਨਾ ਫਰਕ, ਮੇਰੀ ਗੱਲ ਸੁਣ, ਮਟੀਰੀਅਲ ਦਾ ਫਰਕ ਹੁੰਦਾ। ਜਿਹੜਾ ਇਹਨੂੰ ਮਟੀਰੀਅਲ ਲੱਗਾ ਨਾ, ਇਹ ਸਟੀਲ ਤੇ ਯਾਨੀ ਕਿ ਚੰਗੀ ਕੁਆਲਿਟੀ ਦਾ, ਜਿਹੜਾ ਇਹਨੂੰ ਲੱਗਾ ਇਹ ਲੋਹਾ ਲੱਗਾ। ਹਾਂ, ਇਹ ਵੀ ਤੂੰ ਜੱਜਮੈਂਟ ਕਰਿਆ ਕਰੋ। ਤੇ ਉਹ ਜੀ ਨਵੇਂ ਮਾਡਲ 'ਚ, ਆਹ ਪੁਰਾਣੇ ਮਾਡਲ 'ਚ ਆ, ਕਿਉਂਕਿ ਹੈਗਾ ਭਾਰਾ ਉਹਦੇ ਨਾਲੋਂ ਤੇ ਚੱਲਿਆ ਪਤਾ ਲੱਗੂਗਾ।
ਗੱਲ ਹੋਈ
ਆਪਣਾ ਸਮਾਨ ਪਹਿਲਾਂ ਲਾ ਚੰਗਾ ਇਹਨਾਂ ਦੇ ਕਰੀਬ।
ਇਹ ਤਾਂ ਲਾਂਬੇ
ਨਹੀਂ, ਅੱਗੇ ਫੀਡਰ ਚੈਨ ਹੈਗੀ ਹੈਗਾ ਵਿੱਚ ਇੱਕ।
ਇੱਕ ਬਿੱਟੂ ਕੋਲੋਂ ਚੱਕ ਲੈ।
ਆ ਗਰਾਰੀ।
ਆ ਕੇਮ ਦੀ ਗਰਾਰੀ ਚੱਕ।
ਇਹ ਗਾਲਾਂ ਪਾਓ ਜੀ ਮੈਨੂੰ ਕੇਵਲ ਗਰਾਰੀ
ਫੱਟੀਆ ਸੈੱਟ ਚੱਕ। ਇਹਦਾ ਆਪਣਾ ਉਹ ਹੈਗਾ ਪਿਆ।
ਪੰਮੇ ਦਾ ਹੀ ਏ।
ਤੇ ਚੈਨਾ ਕਿੱਥੇ ਗਈਆਂ ਨੇ?
ਚਣਾ ਇਹ ਫੀਡਰ ਚੈਨ ਆਹ ਗੱਟੇ 'ਚ ਦੋ ਕਰਾਂਗੇ ਨੇ, ਦੋ ਸੈੱਟ ਨੇ, ਦੋ ਸੈੱਟ ਨੇ ਗੱਟੇ 'ਚ।
ਹੂੰ।
ਇਹ ਵਿਖਾ ਕੇ ਪਾ
ਇੱਕ ਕੱਢ ਦਿਓ।
ਰੋਲ ਕਰੋ ਫਿਰ ਬਾਕੀ ਲਾਂਬਾ ਲੈ ਜਾਵੇ ਐਵੇਂ ਗੱਡੀ ਉੱਧਰ ਲਾ ਲੈ।
ਤਾਂ ਫੱਟੀਆਂ ਦੇ ਇੱਕ ਸੈੱਟ ਕੱਢ ਦੇ।
ਫਿੰਗਰਾਂ ਆਪਣੀਆਂ ਨੇ।
ਇਹ ਲਾ ਲੈ।
ਫਿੰਗਰ ਆਇਆ, ਹਾਂ, ਫਿੰਗਰਾਂ ਵਿੱਚ ਤੀਹ ਕਰਨੀਆਂ ਪੈਣਗੀਆਂ।
ਇਹ ਵੀ ਕਰ ਲੋ।
ਤੀਹ ਤੇ ਕਰ ਲੈਣੇ ਅਸੀਂ। ਹੂੰ ਅੱਛਾ, ਸੱਠ ਨੇ ਫਿੰਗਰ ਹੈ ਲਾਂਬਿਆ।
ਆ ਪੜੇ ਦੇ ਤੀਹ ਦਾ
ਤੀਹ ਤੇ ਕਰਨੇ, ਤੀਹ ਸਾਡੇ ਪੈ ਜਾਣੀਆਂ ਨੇ।
ਤੀਹ ਬੱਗੀ ਇਹ ਬਗੀਚੇ ਨੂੰ ਲੈਣੀਆਂ ਨੇ ਵਿੱਚ।
ਦੋ ਤਿੰਨ ਫਿੰਗਰਾਂ।
ਬਗੀਚੇ ਨੂੰ ਇਹਦੇ ਕੋਈ ਨਹੀਂ ਮਿਲਣੀਆਂ ਮੁਲਣੀਆਂ, ਹੋਰ ਲਾਇਆ ਉਹਦਾ ਉੱਥੇ।
ਆਹ ਸ਼ਾਲਟਾਂ ਹੀ ਚੱਕੋ।
ਅੱਛਾ, ਆਟਾ ਵੀ ਕੱਢ ਆਪਣੀ
ਇੱਕ ਬਣੇ ਰੱਖ
ਸਾਈਡ ਤੇ ਰੱਖ ਲੈ ਪਰੇ।
ਆ ਆ ਵੀਹ ਫਿੰਗਰਾਂ
ਇੱਥੇ, ਮਣੇ ਰੱਖ ਲਾ ਆ ਆ ਸ਼ਾਲਟ ਕਿਹੜੀ ਇਹ ਆ ਦਿੰਦੀ
ਉਹਦੇ ਦਸ ਲਾਂਬੇ ਹੋਰ ਕੱਢੀ ਫਿੰਗਰਾਂ,
ਇਹ ਤਾਂ ਪੰਦਰਾਂ ਤਿੰਨ ਤਿੰਨ ਕੋਲ ਨੇ
ਦਸ ਕੱਢ ਦੇ।
ਆ ਆ ਇਹਨਾਂ ਦੀ ਸ਼ਾਲਟ ਨੂੰ ਦੂਜੀ
ਦਸ ਬਾਰ ਤੂੰ ਤੂੰ ਦਸ ਲੈ ਆ।
ਉਹਰਾ ਲੈ ਆਈ ਇੱਧਰ ਚੱਕ ਕੇ।
ਆ ਸ਼ਾਲਟ ਇਹਨਾਂ ਦੀ ਆ ਵੀ ਇਹਨਾਂ ਦੀ ਹੈ।
ਨਹੀਂ, ਦਸ ਲੈ ਜਾ, ਉੱਥੇ ਹੋਰ ਲੈ ਆਵਾਂਗੇ ਅਸੀਂ।
ਉਹ ਉੱਥੇ ਲੈ। ਹਾਂ
ਕਿੱਥੇ?
ਪੱਖਾ ਇੱਧਰ ਕਰ ਦੋ।
ਆਗਾ
ਉੱਥੇ ਲੈ ਚੱਲ।
ਉਹ ਸਾ- ਸਾਰਾ ਸਮਾਨ ਕੱਢ ਕੇ ਪਤਾ ਲੱਗ ਜਾਊਗਾ ਨਾ।
ਆ ਖੁੱਲੀ ਚੈਨ ਨਾਲ ਕੱਢ ਦੀ ਤੇ ਜਿਹੜੀ ਬੰਦ ਨਾ ਸਾਨੂੰ ਗੱਟੇ ਵਾਲੇ ਦੇ ਦੀ ਹੋਵੇ।
ਫੜੀ।
ਚੁੱਕ ਜਾ, ਇਹ ਹੌਲੀ ਹੈਗੀ, ਮੈਂ ਨਾ ਬਲੌਗ ਬਣਾਉਣਾ।
ਵਜਨ ਪਤਾ ਕਿੰਨਾ ਹੈ?
ਆਹ ਤੁਹਾਨੂੰ ਦਿਖਾਉਂਦੇ ਆਪਾਂ ਫੀਡਰ ਚੈਨ ਕੱਢ ਰਹੇ ਹਾਂ ਵਿੱਚੋਂ।
ਲੱਗੀ ਏ।
ਇਹ ਦੋ ਮਸ਼ੀਨਾਂ ਦਾ ਸੈੱਟ ਹੈ। ਇਹਦਾ ਰੇਟ ਆਪਾਂ ਦੱਸ ਨਾ ਦਈਏ ਬੱਬੂ, ਚੈਨ ਦਾ ਕੱਲੀ ਦਾ, ਕੱਲੀ ਦੱਸ ਦਈਏ।
ਦਸ ਦੇ ਪੰਜ ਹਜ਼ਾਰ ਦੀ ਲੱਗੀ ਏ।
ਇਹ ਜੀ ਫੀਡਰ ਚੈਨ ਹੈਗੀ ਆ ਬਿਆਲੀ ਇੱਕੀ ਦੀ, ਇਹ ਲੱਗੀ ਜੀ ਇਕਵੰਜਾ ਸੌ ਰੁਪਈਏ ਦੀ।
ਬਿਆਲੀ ਇੱਕੀ ਇੱਕੀ। ਝੂਠ ਨਹੀਂ ਮਾਰ।
ਹਾਂ, ਕਿਹੜੀ ਕੰਪਨੀ ਦੇ? ਕੰਪਨੀ ਵੇਖ, ਕੇ ਡੀ ਐਮ ਦੀ ਚੈਨ ਹੈ ਜੀ ਤੇ ਆਪਾਂ ਲੱਗੇ ਇਕਵੰਜਾ ਸੌ ਰੁਪਏ ਦੀ।
ਕਿਹੜੀ ਐਮ?
ਦੇਖੋ ਇੱਕ ਸੈੱਟ ਹੈ ਤੇ ਇੱਥੋਂ ਲੱਗੂਗਾ ਤਕਰੀਬਨ ਸੱਤ ਹਜ਼ਾਰ ਦੇ ਆਸ-ਪਾਸ, ਪਝੱਤਰ ਸੌ ਸੱਤ ਹਜ਼ਾਰ ਦੇ। ਇੱਕ ਮਸ਼ੀਨ ਦਾ ਹੀ ਮੈਨੂੰ ਲੱਗਦਾ ਹਨਾ। ਆਹ ਇੱਕ ਦਾ।
ਹਾਂ, ਇੱਕ ਦਾ ਰੱਖੋ ਫਿਰ।
ਚੱਲ ਵੀ ਲਾਂਬਿਆ ਹੌਲੀ ਚੱਕ ਕੇ ਯਾਰ, ਇਹਨਾਂ ਸੱਟ ਸੁੱਟ ਵੀ ਲੱਗ ਸਕਦੀ ਹੈ।
ਇਹ ਲਓ ਜੀ।
ਕਿਹੜੀ ਕੰਪਨੀ ਦੀ ਹੈ?
ਮੈਨੂੰ ਨਹੀਂ ਪਤਾ ਇਹ ਕੰਪਨੀਆਂ ਤੁਹਾਨੂੰ ਪਤਾ।
ਕਿਹੜੀ ਕੰਪਨੀ ਦੀ ਹੈ?
ਕਿਹੜੀ ਐਮ?
ਆ ਫੀਡਰ ਆ ਵੀ ਐਲੀਵੇਟਰ ਦੀ ਸਾਡੀ ਚੈਨ ਮੈਨੂੰ ਲੱਗਦਾ ਹੈ, ਤੁਹਾਡੀ ਹੈ।
ਇਹ ਤਾਂ ਸਾਡੀ ਹੈ, ਸਾਡੀ ਹੈ।
ਆ ਬਾਕੀ ਸਾਰਾ ਸਮਾਨ ਇਹਨਾਂ ਦਾ।
ਇਹ ਖੜ ਜਾਏ ਵਿੱਚ ਹੋਰ ਵੀ ਹੋਣਾ ਕੋਈ ਨਾ ਕੋਈ ਆਪਣਾ।
ਇਹ ਇੱਕ ਲਿਆ। ਨਹੀਂ ਨਹੀਂ, ਸਮਝ ਨਹੀਂ ਆਉਂਦੀ ਯਾਰ।
ਆ ਚੱਕ ਲੈ ਯਾਰ ਬੱਚੇ
ਆਹ ਕੀ ਨੇ? ਤਾਰਾਂ ਨੇ ਆ ਪੜੇ।
ਆਹ ਤਾਂ ਨਹੀਂ ਕਰਾਈ ਤੂੰ ਪਾਈ।
ਇਹ ਨਹੀਂ ਕਰਾ ਲਈ ਮੈਂ ਭਾਈ, ਛੇ ਛੇ ਦਾ ਬੋਰ ਲਈ ਫਿਰ। ਆ ਪੜੇ ਆਪਣੇ ਆ ਗਏ ਨੇ, ਹੈਗੇ ਨੇ ਉਹਦੇ ਚ ਵੇਖੀ, ਉਹਦੇ ਵਿੱਚ ਵੇਖ, ਨਹੀਂ ਤਾਂ ਪੜੇ ਨਾ ਇਹਦਾ ਅਲੱਗ ਹੋਣਗੇ ਕਿਤੇ।
ਕੋਨੀ ਗਏ।
ਇਹਦੇ ਵਿੱਚ ਹੀ ਪਟੇ ਤਾਂ।
ਬੜੇ ਸਾਡੇ ਵਿੱਚ ਹੀ ਹੋਣਦੇ ਆ ਆ ਇਹਨਾਂ ਸਾਡੇ
ਇੱਥੇ ਥੱਲੇ, ਉਹ ਥੱਲੇ ਕਿਤੇ ਪਏ ਹੋਣੇ ਨੇ।
ਨਹੀਂ ਹੈਗੇ। ਇਹ ਤੁਹਾਡੇ ਉਹਦੇ ਵਿੱਚ ਗੱਟੇ ਦੇ ਨੇ।
ਉਹ ਤਾਂ ਫਿਰ ਆਪਾਂ ਤੁਹਾਨੂੰ ਦੇ ਦਿੰਨੇ, ਅਸੀਂ ਕਿਹੜਾ ਕਿਤੇ ਲੈ ਕੇ ਜਾਣਾ।
ਆਹ ਪੱਟੀਆਂ ਨੇ।
ਆਗਾ ਵੀ ਸਮਾਨ ਪਿਆ ਅੱਧਾ। ਹਾਂ, ਆ ਲਾ ਵੀ ਇਹਦੇ ਚ ਕੀ ਗੱਟੇ ਚ, ਉਹ ਵੀ ਗੱਟੇ ਹੀ ਪਏ ਨੇ।
ਆਹ ਪੈਰੋਂ ਕਿੰਦੇ ਨੇ?
ਇਹ ਤੁਹਾਡੇ ਨੇ।
ਉਹ ਰੱਖ ਵਿੱਚ।
ਉਹ ਗੱਟੇ ਉੱਥੇ ਲੈ ਚੱਲ।
ਗੱਟੇ ਉੱਤੇ ਲਾ ਚਲਾ ਸਮਾਨ ਇਧਰ ਮੇਲ ਲਈਏ ਨਾਲ।
ਓਡੀ ਐਡੀ ਵੱਡੀ ਫੈਕਟਰੀ ਦੱਸ ਤੇ ਉਹਨਾਂ ਕੋਲ ਗੁਟਕੇ ਨਾ ਹੁੰਦੇ, ਗੁਟਕੇ ਦੇ ਗਏ ਹਾਂ ਬਿੱਲੀ ਨੇ ਕੱਢਣ ਦੇ ਮਾਰੇ ਆਖਿਆ ਕੋਈ ਨਹੀਂ ਗਏ ਹੜਾਈ।
ਹੂੰ ਇਹਦੇ ਚ ਬਲਾ ਪਤਾ ਨਹੀਂ ਕੀ ਹੈ।
ਇਹ ਲੋਹਾ ਹੀ ਵਿੱਚ ਕੋਈ ਫਿੰਗਰਾਂ ਨੂੰ ਲੱਗਦੇ ਵੀ
ਫਿਰ ਉਹਨੇ ਪੰਮੇ ਦੀ ਦਾਸ ਹੋਣ ਦੇ ਵਿੱਚ ਫਿੰਗਰਾਂ।
ਕਿੰਨੇ
ਇਹਨੇ ਪਵਾਈਆਂ ਨੀ ਫਿੰਗਰਾਂ।
ਫਿੰਗਰਾਂ ਹੁੰਦੀਆਂ ਯਾਰ।
ਉਹ ਆ ਅਗਲੇ ਸਾਰੇ ਫਿੰਗਰਾਂ ਵੇਖ ਕਿੰਨੀਆਂ ਨੇ, ਫਿਰ ਪਤਾ ਲੱਗਣਾ। ਉੱਥੇ ਲੈ ਚਲੇ ਵੀ ਗੱਟਾ ਲਾਂਬਾ ਵੀ ਲੈ ਚੱਲ।
ਆਹ ਰੰਗ ਕਿੰਦਾ?
ਇਹ ਸਾਡਾ ਹੈ।
ਇਹ ਤੁਹਾਡਾ ਹੈ।
ਇਹ ਪੈਰਾਂ ਦੇ ਰੰਗ ਵਿੱਚ ਕਰੀ।
ਇਹ ਸਾਡਾ ਹੈ। ਲਾ ਕੇ
ਆ ਜੀ ਦੂਸਰੇ ਬਾਈ ਦਾ ਸਮਾਨ ਆ, ਵਿੱਚ ਪਿਆ ਤਕਰੀਬਨ ਛਾਪਟਾ ਛੂਟਾ ਵਗੈਰਾ ਇੱਥੇ।
ਉਹ ਸੱਠ ਕਿਹੜਾ ਕਰੋ ਪੂਰੀਆਂ,
ਕਿੰਨੀਆਂ ਅਸੀਂ ਆਪਦੇ ਸੱਠ ਕਰਨਾ ਇੱਕ ਵਾਰੀ।
ਬਾਕੀ ਫਿਰ ਵੇਖ ਲਾਂਗੇ। ਸਾਰੀਆਂ ਸਟੈਂਡਰਡ ਦੀਆਂ ਹੀ ਨੇ।
ਹੂੰ ਫਿੰਗਰ ਬਹੁਤ ਵਧੀਆ, ਨਾਲੇ ਚੱਲਣ ਵਧੀਆ ਹੈ।
ਇੱਕੋ ਕੰਪਨੀ ਦੀਆਂ ਨੇ ਸਾਰੀਆਂ। ਦੋ, ਤਿੰਨ, ਚਾਰ, ਪੰਜ, ਛੇ,
ਆ ਜੀ ਫਿੰਗਰ ਆਪਾਂ ਲਿਆਂਦੀ ਆ, ਸਟੈਂਡਰਡ ਕੰਪਨੀ ਦੀ ਆ। ਜਿਵੇਂ ਕਿ ਬਾਹਰ ਅੱਜ ਕੱਲ੍ਹ ਫਿੰਗਰਾਂ ਲੈ ਕੇ ਚੱਲਦੀਆਂ, ਲੋਕ ਲੈ ਕੇ ਜਾਂਦੇ ਆ ਕੰਬਾਈਨਾਂ। ਬਾਹਰ ਜਾਣ ਦੇ ਵਿੱਚ ਫਿੰਗਰਾਂ ਨੂੰ ਟੁੱਟ ਭੱਜ ਬਹੁਤ ਹੁੰਦੀ ਆ। ਜਿਵੇਂ ਕਿ ਆਪਾਂ ਜੇਕਰ ਡੇਢ ਸੌ ਦੀ ਪਾਉਣੇ, ਦੋ ਸੌ ਦੀ ਪਾਉਣੇ ਆ ਨਾ ਫਿੰਗਰ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਜਿਵੇਂ ਕਿ ਇਹ ਫਿੰਗਰ ਲੱਗੀ ਆ ਜੀ ਆਪਾਂ ਨੂੰ ਤਕਰੀਬਨ ਤਕਰੀਬਨ ਪਚਾਨਵੇਂ ਰੁਪਈਏ ਦੀ ਇੱਕ ਫਿੰਗਰ। ਚੈੱਕ ਕਰੋ, ਸਟੈਂਡਰਡ ਦੀ ਪਚਾਨਵੇਂ ਫਿੰਗਰ ਹੈ ਜਿਹੜੀ ਇੱਥੇ ਆਪਾਂ ਨੂੰ ਇੱਕ ਸੌ ਤੀਹ ਰੁਪਏ ਦੀ ਮਿਲੂਗੀ।
ਤੇਤੀ, ਚੌਂਤੀ,
ਹਾਂ,
ਕਿੰਨੇ ਕਰੀ ਤੂੰ ਆ ਲਾਂਭੇ ਨਾ ਕਰ
ਉਹ ਖੜ ਜਾਣਾ ਇੱਕ ਮਿੰਟ ਲੈ ਜਾਂਦਾ ਹੁਣ, ਇੱਕ ਮਿੰਟ ਖਾਈ।
ਮੈਂ ਨਹੀਂ, ਸਾਨੂੰ ਹੋਰ ਵੀ ਕੰਮ ਬੜੇ ਨੇ।
ਤੂੰ ਕਿੱਧਰ ਜਾਣਾ ਹੁਣ?
ਉਹ ਇਹਨਾਂ ਜਾਣਾ ਹੈ।
ਇਹ ਪੰਜਾਹ ਨੇ।
ਹੋਰ ਕਰ ਗੱਟਾ ਪਲਟਕ ਇੱਥੇ ਪਿਆ ਫਿੰਗਰਾਂ ਵਾਲਾ, ਉਧਰ ਪਿਆ ਹੋਣਾ ਪਲਟੇ ਨੂੰ ਵੀ।
ਆ ਹੈਗਾ।
ਦਸ ਹੁੰਦੇ ਨਿਕਲਣੇ
ਤੁਹਾਡੇ ਫਿਰ ਪੰਮੇ ਨੇ ਕੋਈ ਨਹੀਂ ਲਿਆਂਦੀ ਉਹਨੇ, ਕੋਈ ਨਹੀਂ ਲਿਆਂਦੀ ਉਹਨੇ। ਇਹ ਸੱਠ ਸਾਡੀਆਂ ਹੀ ਨੇ, ਜਾਂ ਉਧਰ ਗੱਟਾਂ 'ਚ ਹੋਣੀਆਂ ਤੁਹਾਡੀਆਂ ਫਿੰਗਰਾਂ, ਉਧਰ ਹੋਣੀਆਂ ਤੁਹਾਡੀਆਂ।
ਉਹਨਾਂ ਤੋਂ
ਇਹ ਸੱਠ ਸਾਡੀਆਂ ਹੀ ਨੇ, ਤੁਹਾਡੀਆਂ ਫਿਰ ਉਧਰ ਗੱਟੇ 'ਚ ਹੋਣੀਆਂ ਨੇ ਕਿਤੇ।
ਤੁਸੀਂ ਕਿੰਨੇ? ਤਿੰਨ ਤਿੰਨ ਜਣੇ ਜੀ।
ਐ ਤੀਹ ਕੱਢ ਇੱਥੋਂ ਦਾ। ਹਾਂ,
ਚਲ ਪਾ ਤੀ ਘੱਟ ਲੈ ਜਾ, ਦਸ ਨੂੰ ਦੇ ਦਈਏ।
ਕਿੰਨੂੰ ਜਿਵੇਂ ਹੈਗੀਆਂ ਤਾਂ ਠੀਕ ਨੇ ਫਿਰ।
ਨਹੀਂ, ਇਹ ਉਹ ਯਾਰ ਉਧਰ ਦੀ ਗੱਲ ਤੂੰ ਟੈਨਸ਼ਨ ਬਾਅਦ ਦੀ ਵੰਡ ਮਤਲਬ।
ਫਿਰ ਜਵਾਨ ਮੁੰਡਾ ਥੱਕ ਕੇ ਜਾਣਾ, ਸਾਨੂੰ ਇਹ ਗਰਮੀ 'ਚ ਖੜੇ ਆ।
ਗਰਮੀ ਬੜੀ, ਮੈਂ ਕਰਾਂ।
ਪੰਜ, ਛੇ, ਸੱਤ, ਅੱਠ।